ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਹਨਾ,
ਕਸਹਿਰੇ ਦੀ ਕਟਿੰਗ ਤੇ ਸਿਲਾਈ ਸ਼ੇਅਰ ਕਰਾਂਗੇ ਤੁਹਾਡੇ ਨਾਲ। ਇਹ ਜਿਹੜਾ ਹੈਗਾ ਕਸਹਿਰਾ ਆਪਾਂ ਮੀਡੀਅਮ ਸਾਈਜ਼ ਦਾ ਬਣਾਉਣਾ ਹੈ ਜੀ।
ਇਹ ਜਿਹੜਾ ਕਸਹਿਰੇ ਦੀ ਕਟਿੰਗ ਕਰਨੀ ਹੈ ਜੀ ਆਪਾਂ, ਦੇਖੋ ਜਿਵੇਂ ਉਹਨਾਂ ਦੀ ਜਿਹੜੇ ਹੈਗੀ ਕਸਹਿਰੇ ਦੀ ਚੌੜਾਈ ਜਿਹੜੀ ਹੈਗੀ ਚੌਂਤੀ ਸੀਗੀ, ਚੌਂਤੀ ਸਾਢੇ ਤੇਤੀ ਇੰਨੀ ਕੁ ਸੀਗੀ ਹਨਾ। ਹੁਣ ਆਪਾਂ ਨੇ ਕੀ ਕਰਨਾ ਹੈ, ਇਹ ਜਿਹੜੀ ਆਪਾਂ ਇੱਧਰੋਂ ਕਸਹਿਰੇ ਦੀ ਪਹਿਲਾਂ ਚੌੜਾਈ ਲੈਂਦੇ ਹਾਂ। ਚੌੜਾਈ ਆਪਾਂ ਨੇ ਜਿਹੜੀ ਲੈਣੀ ਹੈ ਤਿੰਨ ਇੰਚ ਘਟਾ ਕੇ ਹੀ ਲੈਣੀ ਹੈ। ਦੇਖੋ ਜਿਵੇਂ ਚੌਂਤੀ ਹੈ, ਆਪਾਂ ਇਕੱਤੀ ਲਵਾਂਗੇ ਹਨਾ, ਇਕੱਤੀ ਇੰਚ ਲਵਾਂਗੇ, ਕਿਉਂਕਿ ਜਦੋਂ ਇਹ ਰੇਬ ਆਪਾਂ ਇਹਦੀ ਕਟਾਈ ਕਰਦੇ ਹਾਂ ਉਦੋਂ ਇਹਦੀ ਚੌੜਾਈ ਜਿਹੜੀ ਹੈਗੀ ਵੱਧ ਜਾਂਦੀ ਹੈ। ਲੰਬਾਈ ਦਾ ਕੋਈ ਚੱਕਰ ਨਹੀਂ। ਜਿੰਨਾ ਦੇਖੋ ਆਪਾਂ ਕੱਪੜਾ ਇਹ ਡਬਲ ਫੋਲਡ ਕਰ ਲਿਆ ਆਪਾਂ ਨੇ, ਛੋਟੇ ਬਣੇ ਦਾ ਕੱਪੜਾ ਹੈਗਾ ਆ। ਆਹ ਦੇਖੋ ਡਬਲ ਫੋਲਡ ਕੀਤਾ ਹੋਇਆ, ਜਿੰਨੀ ਲੰਬਾਈ ਆ ਜੂ ਉਨੀ ਬਣ ਜੂਗੀ। ਲੰਬਾਈ ਦਾ ਇਹਦਾ ਕੋਈ ਚੱਕਰ ਨਹੀਂ, ਕੱਪੜੇ ਦੇ ਹਿਸਾਬ ਨਾਲ ਹੀ ਬਣੂ। ਦੇਖੋ ਚੌੜਾਈ ਦੀ ਆਪਾਂ ਜਿਹੜਾ ਹੈਗਾ ਹੁਣ ਆਪਾਂ ਇਕੱਤੀ ਇੰਚ ਤੇ ਨਿਸ਼ਾਨ ਲਾਵਾਂਗੇ, ਤਿੰਨ ਇੰਚ ਘਟਾ ਕੇ। ਚੌਂਤੀ ਇੰਚ ਉਹਨਾਂ ਦੀ ਜਿਹੜੀ ਹੈਗੀ ਚੌੜਾਈ ਹੈਗੀ ਹੈ, ਆਪਾਂ ਤਿੰਨ ਇੰਚ ਘਟਾ ਕੇ ਜਿਹੜੇ ਹੈਗੀ ਇਹ ਵਾਲਾ ਨਿਸ਼ਾਨ ਲਾਵਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਕੇ ਪਹਿਲਾਂ ਇਹਦੀ ਕੱਪੜੇ ਦੀ ਸਿੰਪਲ ਕਟਿੰਗ ਕਰ ਦਾਂਗੇ। ਆਹ ਦੇਖੋ ਕਟਿੰਗ ਕਰਤੀ। ਹੁਣ ਹੁਣ ਇਹਦੀ ਕੋਈ ਕਟਿੰਗ ਨਹੀਂ ਹੋਣੀ ਹੈਗੀ। ਹੁਣ ਪਹਿਲਾਂ ਇਹਦੀ ਜਿਹੜੀ ਹੈਗੀ ਸਿਲਾਈ ਹੋਊ, ਸਿਲਾਈਆਂ ਲੱਗਣਗੀਆਂ ਪਹਿਲਾਂ, ਬਾਕੀ ਕਟਿੰਗ ਜਿਹੜੀ ਹੈਗੀ ਇਹਦੀ ਬਾਅਦ 'ਚੋਂ ਹੋਊਗੀ ਜੀ ਸਾਰੀ। ਇੱਕ ਵਾਰੀ ਪਹਿਲਾਂ ਇਹਦੀ ਆਪਾਂ ਨੇ ਜਿਹੜਾ ਹੈਗਾ ਤਿਆਰ ਕਰ ਲੈਣਾ ਇਹਨੂੰ ਸਿਲਾਈਆਂ ਲਾ ਕੇ। ਪਹਿਲਾਂ ਇੱਧਰੋਂ ਸਿਲਾਈ ਲੱਗੂ, ਫਿਰ ਇੱਧਰੋਂ ਸਿਲਾਈ ਲੱਗੂ, ਸਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਤੁਸੀਂ ਕਿੱਦਾਂ ਇਹਦੀਆਂ ਸਿਲਾਈਆਂ ਲਾ ਕੇ ਫਿਰ ਇਹਦੀ ਕਟਿੰਗ ਹੁੰਦੀ ਹੈ। ਹੁਣ ਆਪਾਂ ਜਿਹੜੇ ਹੈਗੇ ਦੋ ਪੱਟੀਆਂ ਕੱਟਾਂਗੇ ਜੀ, ਦੋ ਪੱਟੀਆਂ ਜਿਹੜੇ ਮੂਹਰੀ ਬਣਦੀ ਹੈ। ਆ ਦੇਖੋ ਆਪਾਂ ਜਿਹੜੀਆਂ ਹੈਗੀਆਂ ਇਹ ਨੇ ਢਾਈ ਢਾਈ ਇੰਚ ਦੀਆਂ ਚੌੜੀਆਂ ਕੱਟਾਂਗੇ, ਜਿਸ ਤਰ੍ਹਾਂ ਕੱਪੜੇ ਦਾ ਆਪਾਂ ਨੇ ਇਸ ਤਰ੍ਹਾਂ ਹੀ ਕੱਟ ਲਾਂਗੇ। ਦੋ ਆਪਾਂ ਜਿਹੜੀਆਂ ਹੈਗੀਆਂ ਪੱਟੀਆਂ ਕੱਟ ਲਾਂਗੇ, ਜਿਹੜੀਆਂ ਆਪਾਂ ਨੇ ਇਹਨਾਂ ਤੇ ਮੂਹਰੀ ਬਣਾਉਣੀ ਹੈ ਆਪਾਂ ਨਾਲੋਂ ਹੀ ਕੱਪੜੇ ਦੇ। ਆ ਦੇਖੋ ਇਹ ਵਾਧੂ ਕੱਪੜਾ ਆਪਾਂ ਨੇ ਰੱਖਤਾ। ਹੁਣ ਆਪਾਂ ਨੇ ਜਿਹੜੀ ਸਿਲਾਈ ਲਾਉਣੀ ਹੈ, ਜਿਹੜਾ ਆਪਣਾ ਇਹ ਕਸਹਿਰਾ ਕੱਟਿਆ ਹੋਇਆ ਹੈ ਨਾ, ਸਭ ਤੋਂ ਪਹਿਲਾਂ ਦੇਖੋ ਆਹ ਪੂਰਾ ਦਿਖਾਉਣੇ ਆ ਮੈਂ, ਬਸ ਕੁਛ ਨਹੀਂ ਤੀ ਕਰਿਆ, ਕੱਪੜਾ ਹੀ ਲਾਇਆ ਹੋਇਆ ਸੀ। ਹੁਣ ਜਿਹੜੀ ਸਿਲਾਈ ਸਟਾਰਟ ਹੋਣੀ ਹੈ, ਪਹਿਲਾਂ ਇੱਥੋਂ ਸਿਲਾਈ ਲਾਉਣੀ ਹੈ ਆਪਾਂ ਨੇ। ਪਹਿਲਾਂ ਇੱਥੋਂ ਆਪਾਂ ਸਿਲਾਈ ਲਾਵਾਂਗੇ। ਇੱਧਰ ਆ ਜਿਹੜਾ ਹੈਗਾ ਜਮਾ ਅੱਧ ਕਰਕੇ ਜਿੱਥੋਂ ਆਪਣੀ ਸਿਲਾਈ ਲੱਗੂ ਇੱਥੇ ਆਪਾਂ ਕੱਟ ਲਾ ਲਾਂਗੇ ਦੋਨੇ ਪਾਸੇ, ਕੱਪੜੇ ਦਾ ਬਿਲਕੁਲ ਅੱਧ ਕਰਕੇ। ਇੱਧਰ ਵੀ ਲਾ ਲਾਂਗੇ ਕੱਟ।
ਪਹਿਲਾਂ ਜਿਹੜੀ ਆਪਾਂ ਸਿਲਾਈ ਸ਼ੁਰੂ ਕਰਨੀ ਹੈ ਇੱਥੋਂ ਲਾਵਾਂਗੇ। ਪਹਿਲਾਂ ਇੱਕੋ ਜਿਹਾ ਕਰਕੇ ਇਹ ਜਿਹੜੀ ਹੈਗੀ ਇਹ ਆਪਾਂ ਸਿਲਾਈ ਕੰਨੀਆਂ ਜੋੜ ਕੇ ਦੇਖੋ ਸਿਲਾਈ ਲਾਉਂਦੇ ਜਾਵਾਂਗੇ। ਦੇਖੋ ਜਦੋਂ ਇਹ ਸਿਲਾਈ ਲੱਗ ਗਈ, ਹੁਣ ਆਪਾਂ ਜਿਹੜਾ ਇਹਦਾ ਅੱਧ ਦਾ ਦੇਖੋ ਕੱਟ ਲਾਇਆ ਸੀਗਾ, ਇਹ ਕੱਟ ਲਾਇਆ, ਇੱਧਰ ਸਿਲਾਈ ਹੈ। ਹੁਣ ਆਪਾਂ ਇਹਨੂੰ ਕੁਛ ਨਹੀਂ ਕਰਨਾ। ਦੇਖੋ ਇਸ ਤਰ੍ਹਾਂ ਇਹ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ, ਖੋਲ ਲੈਣਾ। ਦੇਖੋ ਇਸ ਤਰ੍ਹਾਂ ਜਿਹੜੀ ਹੈਗੀ ਸਿਲਾਈ ਉੱਪਰ ਆ ਜੂਗੀ। ਇਹ ਜਿਹੜਾ ਹੈਗਾ ਕੱਟ ਦੇ ਨਾਲ ਇਹ ਸਿਲਾਈ ਵਾਲਾ ਇਹ ਆਪਾਂ ਨੇ ਇਸ ਤਰ੍ਹਾਂ ਮਿਲਾ ਦੇਣਾ। ਇਹਦਾ ਜਿਵੇਂ ਆਪਾਂ ਇੱਕ ਕਹਿ ਦਈਏ ਸਰਾਣਾ ਜਿਹਦਾ ਭੂੰਗ ਜਿਹਾ ਬਣ ਗਿਆ ਹਨਾ, ਉਸ ਤਰ੍ਹਾਂ ਜਿਹੜਾ ਹੈਗਾ ਜਿੱਦਾਂ ਆਪਾਂ ਰੇਬ ਪਜਾਮੀ ਵੀ ਕੱਟਦੇ ਆ ਹਨਾ, ਇਸ ਤਰ੍ਹਾਂ ਜਿਹੜਾ ਹੈਗਾ ਇਹਦੀ ਸਿਲਾਈ ਲਾ ਦਾਂਗੇ। ਇਹ ਇੱਥੋਂ ਆਹ ਬਿਲਕੁਲ ਅੱਧ ਹੋਣਾ ਚਾਹੀਦਾ, ਸਿਲਾਈ ਦੇ ਨਾਲ ਕੱਟ ਮਿਲਣਾ ਚਾਹੀਦਾ। ਸਿਲਾਈ ਲਾਵਾਂਗੇ। ਆ ਦੇਖੋ ਇੱਥੋਂ ਜਿਹੜਾ ਕੱਟ ਮਿਲ ਗਿਆ, ਦੇਖੋ ਆਪਣਾ ਕੱਟ ਮਿਲ ਗਿਆ। ਇਸ ਤਰ੍ਹਾਂ ਇਹਨੂੰ ਸਿਲਾਈ ਲਾ ਦਾਂਗੇ। ਇਸ ਤਰ੍ਹਾਂ ਹੀ ਆਪਾਂ ਦੂਜੇ ਪਾਸੇ ਲਾਉਣੀ ਹੈ। ਆ ਦੇਖੋ ਇੱਧਰ ਵੀ ਆਪਣਾ ਕੱਟ ਲੱਗਿਆ ਹੋਇਆ, ਇਹਨੂੰ ਇਹਦੇ ਨਾਲ ਇਸ ਤਰ੍ਹਾਂ ਮਿਲਾ ਕੇ ਇੱਧਰ ਵੀ ਆਪਾਂ ਇਸ ਤਰ੍ਹਾਂ ਸਿਲਾਈ ਲਾਉਣੀ ਹੈ। ਪਹਿਲਾਂ ਆਪਾਂ ਇਹਨੂੰ ਸਿਲਾਈ ਲਾਉਣੀ ਹੈ, ਫੇਰ ਕਸਹਿਰਾ ਜਿਹੜਾ ਹੈਗਾ ਕਟਿੰਗ ਹੋਊਗਾ। ਆ ਦੇਖੋ ਜੀ ਇਸ ਤਰ੍ਹਾਂ ਜਿਹੜਾ ਹੈਗਾ ਆਪਣਾ ਇਹ ਬਣ ਕੇ ਤਿਆਰ ਹੋ ਗਿਆ। ਦੇਖੋ ਹੁਣ ਤੁਸੀਂ ਕੀ ਕਰਨਾ ਹੈਗਾ, ਇਹ ਜਿਹੜਾ ਸਿਲਾਈ ਵਾਲਾ ਪਾਸਾ ਇਹ ਉੱਪਰ ਹੀ ਰੱਖਣਾ। ਕਈ ਵਾਰੀ ਦੇਖੋ ਇੱਧਰ ਆਪਣੀ ਸਿਲਾਈ ਹੈ ਨਹੀਂ, ਇਹ ਪਾਸਾ ਨਹੀਂ ਆਪਾਂ ਉੱਪਰ ਰੱਖਣਾ ਤੇ ਇਹ ਆਪਾਂ ਨੇ ਨੀਚੇ ਰੱਖਣਾ। ਜਿਹੜੀ ਕਟਿੰਗ ਹੋਣੀ ਹੈ ਉਹ ਸਿਲਾਈ ਵਾਲੇ ਪਾਸੇ ਹੀ ਹੋਣੀ ਹੈ। ਹੁਣ ਆਪਾਂ ਇੱਥੋਂ ਨਿਸ਼ਾਨ ਲਾਵਾਂਗੇ। ਦੇਖੋ ਇਹ ਵਾਲਾ ਨਿਸ਼ਾਨ ਜਿਹੜਾ ਹੈਗਾ ਬਿਲਕੁਲ ਖੂੰਜਿਆਂ ਤੋਂ, ਇੱਧਰਲੇ ਖੂੰਜੇ ਤੋਂ ਇੱਧਰਲੇ ਖੂੰਜੇ ਤੇ। ਜੇ ਤੁਹਾਨੂੰ ਜਿਵੇਂ ਆਪਾਂ ਨੇ ਇਸ ਤਰ੍ਹਾਂ ਘਟਾ ਕੇ ਲੰਬਾਈ ਲੈਤੀ ਤੀ ਹਨਾ, ਸੌਰੀ ਚੌੜਾਈ ਕਸਹਿਰੇ ਦੀ, ਜੇ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਤਾਂ ਤੁਸੀਂ ਜਿੰਨੀ ਤੁਹਾਡੀ ਕਸਹਿਰੇ ਦੀ ਲੰਬਾਈ ਹੈਗੀ ਇੱਧਰੋਂ ਵੀ ਚੈੱਕ ਕਰ ਸਕਦੇ ਹੋ। ਦੇਖੋ ਆਪਾਂ ਨੇ ਚੌਂਤੀ ਇੰਚ ਜਿਹੜਾ ਹੈਗਾ ਤਿਆਰ ਕਰਨਾ ਸੀਗਾ, ਚੌਂਤੀ ਆਉਂਦਾ। ਹੁਣ ਆਪਾਂ ਨੇ ਇਹ ਖੂੰਜੇ ਚੋਂ ਖੂੰਜੇ 'ਚ ਧਰ ਕੇ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਨਿਸ਼ਾਨ ਲਾਉਣਾ ਆ। ਆ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਨਿਸ਼ਾਨ ਲਾਵਾਂਗੇ। ਇਹ ਜਿਹੜਾ ਹੈਗਾ ਨਿਸ਼ਾਨ ਆਪਾਂ ਨੇ ਕੱਟਣਾ ਹੈਗਾ, ਫਿਰ ਕੱਲਾ ਉੱਪਰਲਾ ਉੱਪਰਲਾ ਕੱਟਣਾ। ਇਹਦੇ 'ਚ ਇਹ ਨਹੀਂ ਹੈਗਾ ਵੀ ਦੋਏ ਪਾਸੇ ਕੱਟਣੇ ਨੇ ਆਪਾਂ ਨੇ, ਕੱਲੀ ਜਿਹੜੀ ਇਹ ਦੋ ਤਹਾਂ ਦੂਰ ਹੈਗਾ, ਕੱਲਾ ਜਿਹੜਾ ਹੈਗਾ ਆਪਾਂ ਉੱਪਰਲਾ ਉੱਪਰਲਾ ਕੱਟਾਂਗੇ। ਦੇਖੋ ਇੱਥੋਂ ਥੋੜਾ ਜਿਹਾ ਤੁਸੀਂ ਜਗ੍ਹਾ ਕਰ ਲਓ ਪਹਿਲਾਂ ਕੱਟ ਕੇ, ਕਿਉਂਕਿ ਬੰਦ ਹੋਣ ਕਰਕੇ ਥੋੜਾ ਜਿਹਾ ਪਹਿਲਾਂ ਕੱਟ ਕੇ ਜਗ੍ਹਾ ਕਰਨੀ ਪੈਂਦੀ ਹੈ। ਆਹ ਦੇਖੋ ਇਹ ਨਿਸ਼ਾਨ ਤੋਂ ਬਿਲਕੁਲ ਬਰਾਬਰ ਕੱਟਣਾ, ਨਹੀਂ ਫਿਰ ਤੁਹਾਡਾ ਜਿਹੜੀ ਹੈਗੀ ਲੰਬਾਈ ਵੱਧ ਘੱਟ ਹੋ ਜੂਗੀ। ਆਹ ਦੇਖੋ ਇਸ ਤਰ੍ਹਾਂ ਤੁਸੀਂ ਕੱਟ ਕੇ ਇੱਥੇ ਤੱਕ ਕੱਟ ਲਓ ਇਹਨੂੰ। ਆਹ ਦੇਖੋ ਫਿਰ ਆਪਾਂ ਨੇ ਕੀ ਕਰਨਾ, ਦੇਖੋ ਇੱਥੋਂ ਫੜਨਾ, ਫਿਰ ਚਾਹੇ ਤੁਸੀਂ ਆਹ ਦੇਖੋ ਇੱਥੋਂ ਫੜ ਕੇ ਆਪਾਂ ਇਸ ਤਰ੍ਹਾਂ ਕਰ ਦੇਣਾ। ਦੇਖੋ ਇਹ ਆਪਣਾ ਕਸਹਿਰਾ ਬਣ ਗਿਆ। ਬਾਕੀ ਜਿਹੜੀ ਕਟਿੰਗ ਹੋਣੀ ਹੈ ਹੁਣ ਹੋਣੀ ਹੈ। ਚਾਹੇ ਤੁਸੀਂ ਆਹ ਦੇਖੋ ਇੱਥੋਂ ਬਿਲਕੁਲ ਆਹ ਦੋਨੇ ਚੀਜ਼ਾਂ ਫੜ ਕੇ ਇਸ ਤਰ੍ਹਾਂ ਜਿਹੜਾ ਹੈਗਾ ਮਿਲਾ ਲਓ ਜਮਾ। ਆਹ ਚੀਜ਼ਾਂ ਵੀ ਆਪਾਂ ਨੂੰ ਬਰਾਬਰ ਕਰਨਾ ਹੈ। ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਰੇਬ ਹੋ ਗਿਆ ਇਹ। ਹੁਣ ਆਪਾਂ ਨੇ ਕੀ ਕਰਨਾ, ਇੱਥੋਂ ਇਹਨੂੰ ਇਸ ਤਰ੍ਹਾਂ ਫੜਨਾ ਆ। ਆਹ ਦੇਖੋ ਇਸ ਤਰ੍ਹਾਂ ਆਪਾਂ ਨੇ ਹੁਣ ਆਪਾਂ ਨੇ ਕੀ ਕਰਨਾ, ਜਿਹੜਾ ਇਹ ਬੰਦ ਪਾਸਾ ਆ ਗਿਆ, ਦੇਖੋ ਬੰਦ ਤਾਂ ਵੈਸੇ ਇਹ ਵੀ ਆ ਗਿਆ, ਕੱਲਾ ਕੱਲਾ ਆ ਗਿਆ, ਇਹ ਦੇਖੋ ਚੌੜਾ ਆ ਗਿਆ। ਹੁਣ ਆਪਾਂ ਨੇ ਜਿਹੜਾ ਇਹ ਖੁੱਲਾ ਪਾਸਾ ਹੈ, ਇਧਰੋਂ ਆਪਾਂ ਨੇ ਮੂਹਰੀ ਲੈਣੀ ਹੈ, ਇਹ ਜਿਹੜਾ ਬੰਦ ਆ ਗਿਆ ਇਧਰੋਂ ਆਪਾਂ ਨੇ ਆਸਣ ਲੈਣਾ। ਜ਼ਿਆਦਾ ਜਿਹੜਾ ਹੁੰਦਾ ਆਪਾਂ ਨੇ ਮੂਹਰੀ ਮਿਣਨੀ ਹੁੰਦੀ ਹੈ। ਦੇਖੋ ਮੂਹਰੀ ਜਿਹੜੀ ਹੈਗੀ ਆਪਾਂ ਨੇ ਚੌਦਾਂ ਇੰਚ ਤਿਆਰ ਕਰਨੀ ਹੈ। ਆ ਦੇਖੋ ਇੱਥੋਂ ਜਿਹੜੀ ਹੈਗੀ ਆਪਾਂ ਸਾਢੇ ਤੇਰਾਂ ਹੀ ਰੱਖਾਂਗੇ, ਕਿਉਂਕਿ ਇਹ ਰੇਬ ਸਿਲਾਈ ਹੈ, ਇਹ ਚੌਦਾਂ ਹੀ ਹੋ ਜੂਗੀ ਤਿਆਰ ਹੋ ਕੇ। ਇੱਥੋਂ ਆਪਾਂ ਦੇਖੋ ਸਾਢੇ ਤੇਰਾਂ ਤੇ ਨਿਸ਼ਾਨ ਲਾ ਲਿਆ, ਬਾਕੀ ਆਪਣਾ ਆਸਣ ਰਹਿ ਜੂਗਾ ਜਿਹੜਾ। ਫਿਰ ਕੀ ਕਰਨਾ ਹੈ ਤੁਸੀਂ, ਇੱਥੇ ਆਹ ਜਿਹੜਾ ਇੱਧਰਲਾ ਪਾਸਾ ਆ ਗਿਆ ਬੰਦ, ਇੱਥੋਂ ਆਪਾਂ ਡੇਢ ਇੰਚ ਤੇ ਆਪਾਂ ਜਿਹੜਾ ਹੈਗਾ ਦੇਖੋ ਨੇਫਾ ਜਿੱਥੋਂ ਆਪਾਂ ਨੇ ਮੋੜਨਾ ਹੈ ਨਾ, ਜਿਵੇਂ ਆਪਾਂ ਕਹਿੰਦੇ ਨੇ ਮੂੰਹ ਰੱਖਣਾ ਹੈ ਨੇਫਾ ਪਾਉਣ ਵਾਸਤੇ, ਉਹ ਹੋ ਗਿਆ ਆਪਣਾ। ਡੇਢ ਤੋਂ ਥੋੜ੍ਹਾ ਜਿਹਾ ਵੱਧ ਹੀ ਰੱਖ ਲਾਂਗੇ, ਕਿਉਂਕਿ ਇੱਥੋਂ ਬਾਅਦ ਚੋਂ ਆਪਾਂ ਸਿਲਾਈ ਲਾ ਕੇ ਡੇਢ ਤੱਕ ਤਿਆਰ ਰੱਖਾਂਗੇ। ਆ ਦੇਖੋ ਹੁਣ ਜਿਹੜਾ ਆਪਾਂ ਨੇ ਇਹ ਮੂਹਰੀ ਵਾਲਾ ਲਾਇਆ ਤੇ ਨਿਸ਼ਾਨ, ਇੱਥੋਂ ਆਪਾਂ ਇਸ ਤਰ੍ਹਾਂ ਕੱਟ ਲਾ ਕੇ ਕੱਟ ਲਾ ਕੇ ਦੇਖੋ ਕੱਟ ਲਾ ਕੇ ਹੁਣ ਆਪਾਂ ਇਹਨੂੰ ਕੱਲੇ ਕੱਲੇ ਨੂੰ ਜਿਹੜਾ ਹੈਗਾ ਮੂਹਰੀ ਕੱਟ ਲਾਂਗੇ। ਦੋਨੇ ਪਾਸੇ ਅਲੱਗ-ਅਲੱਗ ਕੱਟਣੇ ਪੈਣਗੇ। ਇਹ ਆਪਣੀ ਮੂਹਰੀ ਹੋ ਜੂਗੀ, ਇਹ ਆਪਣੀ ਮੂਹਰੀ ਕੱਟੀ ਗਈ, ਆਪਾਂ ਇੱਧਰਲੇ ਪਾਸੇ ਤੋਂ ਵੀ ਮੂਹਰੀ ਕੱਟ ਲਾਂਗੇ। ਬਹੁਤ ਹੀ ਸੌਖਾ ਜਿਹੜਾ ਹੈਗਾ ਬਣ ਜਾਂਦਾ ਜੀ। ਹੁੰਦਾ ਤਾਂ ਰੇਬ ਹੈ, ਥੋੜ੍ਹਾ ਜਿਹਾ ਬਸ ਸਿਲਾਈ ਦਾ ਹੀ ਥੋੜ੍ਹਾ ਜਿਹਾ ਧਿਆਨ ਨਾਲ ਕਰਨਾ ਪੈਂਦਾ ਹੈ ਨਾ। ਅਤੇ ਆਹ ਦੇਖੋ ਆਪਣੀ ਕਸਹਿਰੇ ਦੀ ਕਟਿੰਗ ਹੋ ਗਈ। ਹੁਣ ਆਪਾਂ ਨੇ ਜਿਹੜੀਆਂ ਦੋ ਪੱਟੀਆਂ ਲੈਤੀਆਂ ਨੇ, ਦੇਖੋ ਇਹ ਆਪਾਂ ਨੇ ਜਿਹੜੀਆਂ ਪੱਟੀਆਂ ਲੈਤੀਆਂ ਨੇ, ਇਹਨਾਂ ਦਾ ਕੀ ਕਰਨਾ ਆਪਾਂ ਨੇ। ਦੇਖੋ ਆਪਾਂ ਨੇ ਜਿਵੇਂ ਸਾਢੇ ਤੇਰਾਂ ਇੰਚ ਮੂਹਰੀ ਰੱਖੀ ਤੀ, ਵੈਸੇ ਮੂਹਰੀ ਆਪਣੀ ਜਿਹੜੀ ਹੈਗੀ ਚੌਦਾਂ ਤਿਆਰ ਹੈ। ਆਹ ਦੇਖੋ ਇਹ ਜਿਹੜੀ ਹੈਗੀ ਦੂਰੀ ਹੈ ਪੱਟੀ, ਦੇਖੋ ਦੂਰੀ ਹੈਗੀ, ਆਪਾਂ ਇੱਥੇ ਚੌਦਾਂ ਇੰਚ ਤੇ ਨਿਸ਼ਾਨ ਲਾਵਾਂਗੇ। ਦੇਖੋ ਕਿਉਂਕਿ ਇਹਨੇ ਰੇਬ ਹੋ ਕੇ ਥੋੜ੍ਹਾ ਜਿਹਾ ਵੱਧ ਜਾਣਾ, ਤਿੰਨ ਇੰਚ ਇਹ ਪੱਟੀ ਆਪਣੀ ਜ਼ਿਆਦਾ ਰੱਖਣੀ ਹੈ ਆਪਾਂ ਨੇ, ਜਿਹੜੀ ਮੂਹਰੀ ਦੇ ਅੰਦਰਲੇ ਪਾਸੇ ਜਾਊ। ਆਹ ਦੇਖੋ ਸਤਾਰਾਂ ਇੰਚ ਹੈ ਇਹ, ਤਿੰਨ ਇੰਚ ਜਿਹੜੀ ਵੱਧ ਗਈ। ਆਹ ਦੇਖੋ ਹੁਣ ਇੱਥੋਂ ਕੀ ਕਰਨਾ ਆਪਾਂ ਨੇ, ਇੰਨਾ ਕੁ ਨਿਸ਼ਾਨ ਲਾਉਣਾ ਅੱਧੇ ਕੁ ਇੰਚ ਦਾ। ਆਹ ਦੇਖੋ ਅੱਧੇ ਕੁ ਇੰਚ ਦਾ ਨਿਸ਼ਾਨ ਲਾ ਕੇ ਤੁਸੀਂ ਇਹਨੂੰ ਇੱਧਰ ਸਿਲਾਈ ਲਾਉਣੀ ਹੈ। ਇਸ ਤਰ੍ਹਾਂ ਪੱਟੀਆਂ ਤਿਆਰ ਕਰ ਲੈਣੀਆਂ ਨੇ ਪਹਿਲਾਂ, ਜਿਵੇਂ ਆਪਾਂ ਪਹੁੰਚਾ ਕਹਿ ਦਈਏ, ਮੂਹਰੀ ਕਹਿ ਦਈਏ ਹੈ ਨਾ, ਉਹ ਤਿਆਰ ਕਰਨੀ ਹੈ। ਆਹ ਦੇਖੋ ਇੱਥੋਂ ਜਿਹੜੀ ਐ ਸਿਲਾਈ ਲਾਵਾਂਗੇ, ਇੱਥੇ ਤੱਕ ਲਿਆ ਕੇ ਇੱਥੋਂ ਹੀ ਵਾਪਸ ਲੈ ਜਾਂਗੇ। ਪਹਿਲਾਂ ਆਪਾਂ ਜਿਹੜਾ ਹੈਗਾ ਪੱਟੀਆਂ ਹੀ ਬਣਾ ਲਾਂਗੇ ਜੀ। ਦੇਖੋ ਇੱਥੋਂ ਸਿਲਾਈ ਲਾਵਾਂਗੇ, ਥੋੜ੍ਹੀ ਜਿਹੀ ਪੱਟੀ ਲਗਾਣੀ ਉਹ ਜਿਹੜੀ ਹੈਗੀ ਔਖੀ ਹੈਗੀ ਹੈ। ਆਹ ਦੇਖੋ ਇੱਥੇ ਆਪਾਂ ਨੇ ਜਿਹੜੇ ਹੈਗੇ ਡਬਲ ਕਰ ਲਈ ਦੋਨੇ ਪਾਸੇ, ਦੋਨੇ ਪੱਟੀਆਂ ਤੇ ਇੱਕ ਨਿਸ਼ਾਨ ਲਾ ਸੌਰੀ ਸਿਉਣ ਲਾ ਲਾਂਗੇ ਆਪਾਂ। ਆਹ ਦੇਖੋ ਜਿਹੜੀ ਆਪਾਂ ਨੇ ਸਿਉਣ ਲਾਈ ਸੀਗੀ ਹਨਾ ਪੱਟੀ ਦੀ, ਇਸ ਤਰ੍ਹਾਂ ਸਿਉਣ ਲਾਈ ਹੈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਲਾਈ ਸੀਗੀ, ਇਸ ਤਰ੍ਹਾਂ ਸਿੱਧਾ ਕਰ ਲਾਂਗੇ। ਆਹ ਦੇਖੋ ਇਸ ਤਰ੍ਹਾਂ ਕਰ ਲਾਂਗੇ ਆਪਾਂ ਇਹਨੂੰ। ਇੱਥੋਂ ਫੇਰ ਜਿਹੜੀ ਹੈਗੀ ਸਿਲਾਈ ਲਾਵਾਂਗੇ, ਦੋਨੇ ਅਲੱਗ-ਅਲੱਗ ਪਾਸੇ ਨੂੰ ਜਿਹੜੇ ਹੈਗੇ ਨੇ ਆਪਾਂ ਮੋੜ ਲਾਂਗੇ। ਆਹ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਗੋਲ ਗੋਲ ਹੀ ਸਿਲਾਈ ਲੱਗ ਜੂ ਇਹ।
ਸਾਰੇ ਜਿਹੜੀ ਹੈਗੀ ਚਾਰ ਸਪੇਰੇ ਲਾ ਦਾਂਗੇ। ਇਹਨੇ ਇਸ ਤਰ੍ਹਾਂ ਹੀ ਜਿਹੜਾ ਹੈਗਾ ਘੁੰਮ ਜਾਣਾ ਸਿਲਾਈ ਨੇ। ਇਹ ਆਪਾਂ ਨੇ ਅੱਧਾ ਅੱਧਾ ਇੰਚ ਜਿਹੜਾ ਹੈਗਾ ਮੋੜਨੀ ਹੈ। ਆ ਦੇਖੋ, ਇਸ ਤਰ੍ਹਾਂ ਹੀ ਆਪਾਂ ਜਿਹੜਾ ਹੈਗਾ ਦੂਸਰੇ ਪਾਸੇ ਚਲੇ ਜਾਵਾਂਗੇ। ਹੁਣ ਆਪਾਂ ਨੇ ਕੀ ਕਰਨਾ? ਦੇਖੋ, ਇਸ ਤਰ੍ਹਾਂ ਜਿਹੜਾ ਉੱਪਰਲਾ ਪਾਸਾ ਹੈ, ਇਹਨੂੰ ਵੀ ਆਪਾਂ ਇਸ ਤਰ੍ਹਾਂ ਹੀ ਫੋਲਡ ਕਰ ਦਾਂਗੇ। ਇੱਕ ਇੱਕ ਸਿਲਾਈ ਇਹ ਤੇ ਵੀ ਲਾ ਦਾਂਗੇ, ਕਿਉਂਕਿ ਅੰਦਰਲੇ ਪਾਸੇ ਜਿਹੜੀ ਹੈਗੀ ਫਿਰ ਜੇ ਬਾਅਦ ਚੋਂ ਵੀ ਮੋੜ ਸਕਦੇ ਆ ਇਹ ਆਪਾਂ ਸਿਲਾਈ, ਇਹ ਜਿਹੜੀ ਆਪਾਂ ਪਹਿਲਾਂ ਮੋੜ ਦਿੰਦੇ ਆ ਫਿਰ ਜਿਹੜੀ ਹੈਗੀ ਵਧੀਆ ਫਿਨਿਸ਼ਿੰਗ ਆਉਂਦੀ ਹੈ। ਇਸ ਤਰ੍ਹਾਂ ਚਾਰ ਸਪੇਰੇ ਗੋਲ ਗੋਲ ਹੀ ਆਪਾਂ ਇਹ ਸਿਲਾਈ ਜਿਹੜੀ ਹੈਗੀ ਮੋੜ ਲਾਂਗੇ, ਕਿਉਂਕਿ ਸਿੱਧਾ ਬਾਹਰਲਾ ਪਾਸਾ ਫਿਰ ਇਹ ਆ ਜਾਊਗਾ ਆਪਣਾ, ਇਹ ਅੰਦਰ ਚਲਿਆ ਜਾਊਗਾ। ਇੱਥੋਂ ਦੇਖੋ ਆਪਾਂ ਨੇ ਇੱਕ ਵਾਰੀ ਇੱਧਰੋਂ ਵੀ ਮੋੜ ਦਾਂਗੇ, ਵੈਸੇ ਤਾਂ ਕੰਨੀ ਹੈਗੀ ਹੈ, ਮੋੜਨ ਦੀ ਜ਼ਰੂਰਤ ਨਹੀਂ, ਚਲੋ ਆਪਾਂ ਜਿਹੜਾ ਹੈਗਾ ਮੋੜ ਦਾਂਗੇ, ਥੋੜ੍ਹਾ ਜਿਹਾ ਠੋਸ ਜਿਹਾ ਬਣ ਜਾਂਦਾ ਆ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਇਹ ਸਿੱਧਾ ਪਾਸਾ ਪੱਟੀ ਦਾ ਹੋ ਜਾਊਗਾ, ਫਿਰ ਜਿਹੜੀ ਲਾਉਣੀ ਕਰਨੀ ਬਹੁਤ ਸੌਖੀ ਹੋ ਜਾਂਦੀ ਹੈ। ਹੁਣ ਆਪਾਂ ਦੇਖੋ ਪੱਟੀਆਂ ਆਪਣੀਆਂ ਤਿਆਰ ਹੋ ਗਈਆਂ। ਹੁਣ ਆਪਾਂ ਜਿਹੜਾ ਹੈਗਾ ਨੇਫੇ ਦਾ ਇੱਥੋਂ ਥੋੜ੍ਹਾ ਜਿਹਾ, ਕਿਉਂਕਿ ਬੰਦ ਪਾਸਾ ਤਾਂ ਹੈਗਾ ਹੀ ਹੈ ਨਾ, ਆਪਾਂ ਇੱਥੋਂ ਥੋੜ੍ਹਾ ਜਿਹਾ ਜਿਹੜਾ ਹੈਗਾ ਨੇਫਾ ਮੋੜਨਾ ਸੌਖਾ ਹੋ ਜੂ। ਇਸ ਤਰ੍ਹਾਂ ਡੇਢ ਕੁ ਇੰਚ ਛੱਡ ਕੇ ਉੱਪਰੋਂ, ਆਹ ਦੇਖੋ ਡੇਢ ਇੰਚ ਤੇ ਨਿਸ਼ਾਨ ਲੱਗਿਆ ਹੋਇਆ। ਇੱਥੋਂ ਲਿਆ ਕੇ ਆਪਾਂ ਇੱਥੋਂ ਫਿਰ ਵਾਪਸ ਸਿਲਾਈ ਮੋੜ ਦਾਂਗੇ। ਦੋਨੇ ਪਾਸੇ ਆਪਾਂ ਇਸ ਤਰ੍ਹਾਂ ਸਿਲਾਈ ਲਾ ਲਾਂਗੇ। ਆਹ ਦੇਖੋ, ਫਿਰ ਆਪਣਾ ਜਿਹੜਾ ਹੈਗਾ ਲੇੜਨਾ ਸੌਖਾ ਹੋ ਜਾਂਦਾ ਨੇਫਾ। ਆਹ ਦੇਖੋ, ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਇੱਕ ਵਾਰੀ ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਇੱਥੇ ਨੇਫੇ ਨੂੰ ਜਿਹੜਾ ਹੈਗਾ ਪਹਿਲਾਂ ਜਿੱਦਾਂ ਇਹਦੀ ਚਿੜੀ ਕਹਿ ਦਿੰਦੇ ਆ ਹਨਾ, ਮੂੰਹ ਜਿਹਾ ਬਣਾ ਦਾਂਗੇ ਨਾਲਾ ਪਾਉਣ ਵਾਸਤੇ। ਹੁਣ ਆਪਾਂ ਜਿੰਨਾ ਜਿੰਨਾ ਕੁ ਆਪਾਂ ਨੇ ਮੋੜਿਆ ਸੀਗਾ ਡੇਢ ਡੇਢ ਇੱਕ ਇੰਚ ਦਾ ਆਪਾਂ ਇੱਥੋਂ ਨੇਫਾ ਮੋੜ ਲਾਂਗੇ ਇਸ ਤਰ੍ਹਾਂ ਕਰਕੇ ਜਿਹੜਾ ਹੈਗਾ, ਕਿਉਂਕਿ ਰੇਬ ਹੁੰਦਾ ਇਹ ਥੋੜ੍ਹਾ ਜਿਹਾ ਪੋਲੇ ਜਿਹੇ ਹੱਥ ਨਾਲ ਹੀ ਮੁੜੂ, ਇਹ ਨਹੀਂ ਹੈਗਾ ਵੀ ਆਪਾਂ ਇਹਨੂੰ ਖਿੱਚੀ ਚੱਲਾਂਗੇ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਇਸ ਤਰ੍ਹਾਂ ਕਰੀ ਜਾਵਾਂਗੇ ਬਸ, ਇਸ ਤਰ੍ਹਾਂ ਜਿਹੜਾ ਹੈਗਾ ਪੋਲਾ ਪੋਲਾ ਜਿਹਾ ਇਹਨੂੰ, ਕਿਉਂਕਿ ਰੇਬ ਹੁੰਦਾ ਫਿਰ ਵਲ ਪੈਣ ਦਾ ਡਰ ਹੁੰਦਾ ਇਹਦੇ ਵਿੱਚ। ਇਸ ਤਰ੍ਹਾਂ ਜਿਹੜਾ ਆਪਾਂ ਸਾਰਾ ਨੇਫਾ ਮੋੜ ਲਾਂਗੇ। ਆਹ ਦੇਖੋ, ਨੇਫਾ ਆਪਣਾ ਜਿਹੜਾ ਹੈਗਾ ਸਾਰਾ ਨੇਫਾ ਬਣ ਗਿਆ। ਇੱਥੋਂ ਲਿਆ ਕੇ ਆਪਾਂ ਇੱਕ ਵਾਰੀ ਬੰਦ ਜਿਹਾ ਲਾ ਦਾਂਗੇ ਸਿਲਾਈ ਦਾ। ਆ ਦੇਖੋ ਜੀ, ਨੇਫਾ ਜਿਹੜਾ ਹੈਗਾ ਆਪਾਂ ਨੇ ਮੋੜ ਲਿਆ। ਨੇਫਾ ਮੋੜ ਕੇ ਆਪਣਾ ਦੇਖੋ ਕਛਹਿਰਾ ਤਿਆਰ ਹੋ ਗਿਆ। ਹੁਣ ਆਪਾਂ ਨੇ ਜਿਹੜੇ ਹੈਗੀਆਂ ਨੇ ਨੀਚੇ ਪੱਟੀਆਂ ਲਾਉਣੀਆਂ ਨੇ। ਆ ਦੇਖੋ ਵੀ ਇਹ ਪੱਟੀਆਂ ਕਿੱਦਾਂ ਲਾਉਣੀਆਂ ਨੇ, ਇਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਹੁਣ ਦੇਖੋ ਜਿਹੜੀ ਆਪਾਂ ਨੇ ਪੱਟੀ ਬਣਾਈ ਸੀਗੀ, ਇਹਨੂੰ ਇਸ ਤਰ੍ਹਾਂ ਸਿੱਧਾ ਪਾਸਾ ਬਾਹਰ ਆ ਗਿਆ। ਇਹਨੂੰ ਇਸ ਤਰ੍ਹਾਂ ਉੱਪਰ ਜਿਹੜਾ ਆਪਣਾ ਸੀਣ ਵਾਲਾ ਮੋੜਿਆ ਹੋਇਆ ਪਾਸਾ, ਇਹਨੂੰ ਇਸ ਤਰ੍ਹਾਂ ਕਰਕੇ ਰੱਖ ਲਾਂਗੇ। ਇੱਕ ਆਪਾਂ ਇਹ ਦੋ ਦੋ ਇੰਚ ਦੀ ਜਿਹੜੀ ਹੈਗੀ ਸਿੰਪਲ ਕੱਪੜਾ ਕੱਟ ਲਿਆ ਦੋ ਦੋ ਇੰਚ ਦਾ, ਇਹਨੂੰ ਆਪਾਂ ਇਸ ਤਰ੍ਹਾਂ ਡਬਲ ਕਰ ਲਾਂਗੇ, ਇਹਨੂੰ ਆਪਾਂ ਇੱਥੇ ਰੱਖਾਂਗੇ। ਹੁਣ ਜਿਹੜੀ ਹੈਗੀ ਆਪਾਂ ਮੂਹਰੀ ਰੱਖਾਂਗੇ ਉੱਪਰ। ਦੇਖੋ ਇਹਨੂੰ ਆਪਾਂ ਇੱਧਰ ਕਰ ਲੈਨੇ ਆ। ਜਿਹੜਾ ਹੈਗਾ ਦੇਖੋ ਸਿੱਧਾ ਪਾਸਾ ਰੱਖ ਲਿਆ ਆਪਾਂ, ਸਿੱਧਾ ਪਾਸਾ ਰੱਖ ਲਿਆ। ਇਹਨੂੰ ਜਿਹੜਾ ਹੈਗਾ ਇੱਥੇ ਦੇਖੋ ਮੈਂ ਝੋਲੀ ਤੇ ਪਹਿਲਾਂ ਨਿਸ਼ਾਨ ਲਾ ਲਿਆ ਬਿਲਕੁਲ ਸਿੱਧਾ ਸਿੱਧਾ, ਤੇ ਇਹ ਆਪਣਾ ਜਿਹੜਾ ਹੈਗਾ ਇਹਦੇ ਨਾਲ ਬਿਲਕੁਲ ਮਿਲਣਾ ਚਾਹੀਦਾ। ਆ ਦੇਖੋ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਲਾਂਗੇ। ਇੱਥੇ ਹੀ ਥੋੜ੍ਹਾ ਜਿਹਾ ਉਲਝ ਜਾਂਦਾ ਹਰ ਕੋਈ, ਹੈ ਨਾ, ਬਾਕੀ ਤਾਂ ਜਿਹੜੇ ਹੈਗੇ ਸਿਲਾਈ ਚਲੋ ਸੌਖੀ ਹੋਈ ਹੈ। ਆ ਦੇਖੋ ਆਪਾਂ ਇਹਨੂੰ ਇੱਥੇ, ਆ ਦੇਖੋ ਇੱਥੇ ਨਿਸ਼ਾਨ ਮੇਰਾ ਦਿਖਦਾ ਹੈ, ਇਹਦੇ ਵਿੱਚ ਬਿਲਕੁਲ ਅੱਧ ਹੋਣਾ ਚਾਹੀਦਾ। ਜਿਹੜਾ ਇਹ ਕੱਪੜਾ ਆਪਾਂ ਇਹਨੂੰ ਇਸ ਤਰ੍ਹਾਂ ਡਬਲ ਕਰਕੇ ਇੱਥੇ ਪਾ ਲਾਂਗੇ, ਕਿਉਂਕਿ ਫਿਰ ਇਹ ਮੂਹਰੀ ਵਗੈਰਾ ਪਾੜਦੀ ਨਹੀਂ ਹੈਗੀ, ਵਧੀਆ ਜਿਹੜੀ ਹੈਗੀ ਇਹ ਕੱਪੜੇ ਨਾਲ ਠੋਸ ਹੋ ਜਾਂਦੀ ਹੈ। ਇੱਥੋਂ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਜਿਹੜਾ ਆਪਣਾ ਕੱਟ ਲੱਗਿਆ ਹੋਇਆ ਸੀ ਉਹਦੇ ਹਿਸਾਬ ਨਾਲ ਹੀ ਆਪਾਂ ਇਸ ਤਰ੍ਹਾਂ ਫੋਲਡ ਕਰਦੇ ਜਾਵਾਂਗੇ। ਦੇਖੋ ਨਾਲ ਨਾਲ ਸਿਲਾਈ ਲਾਉਂਦੇ ਜਾਵਾਂਗੇ। ਵਿੱਚ ਪੱਟੀ ਧਰ ਲਈ ਆਪਾਂ ਨੇ, ਜਿਹੜੀ ਪੱਟੀ ਕੱਟੀ ਸੀਗੀ ਉਹ ਵਿੱਚ ਧਰ ਲਈ। ਇਸ ਤਰ੍ਹਾਂ ਇੰਨਾ ਇੰਨਾ ਕੁ ਕੱਢ ਕੇ ਦੇਖੋ ਆਪਾਂ ਬਾਹਰ, ਇਹ ਖਿੱਚਣਾ ਨਹੀਂ ਹੈਗਾ ਤੁਸੀਂ, ਬਸ ਪੋਲੇ ਜਿਹੇ ਹੱਥ ਨਾਲ, ਕਿਉਂਕਿ ਇਹ ਰੇਬ ਹੁੰਦਾ ਕੱਪੜਾ ਜਿਹੜਾ ਆਪਣਾ ਕਟਿੰਗ ਕਰਿਆ ਹੋਇਆ। ਇਸ ਤਰ੍ਹਾਂ ਆਪਾਂ ਜਿਹੜੇ ਹੈਗੇ ਸਿਲਾਈ ਲਾਉਂਦੇ ਜਾਵਾਂਗੇ ਚਾਰ ਸਪੇਰੇ। ਇਸ ਤਰ੍ਹਾਂ ਹੀ ਦੇਖੋ ਪੱਟੀ ਧਰੀ ਹੋਈ ਹੈ, ਇਸ ਤਰ੍ਹਾਂ ਹੀ ਗੋਲ ਗੋਲ ਸਿਲਾਈ ਲੱਗ ਜੂ ਸਾਰੀ, ਉਰੇ ਤੱਕ ਲੱਗ ਜੂ। ਹੁਣ ਆਪਾਂ ਇਹਨੂੰ ਸਿਲਾਈ ਨੂੰ ਲਾ ਲਈਏ ਸਾਰੀ, ਫਿਰ ਦਿਖਾਉਣੇ ਆ ਤੁਹਾਨੂੰ। ਆ ਦੇਖੋ ਸਾਰਾ ਆਪਣਾ ਗੋਲ ਗੋਲ ਮੁੜਿਆ ਹੈ। ਹੁਣ ਆਪਾਂ ਇੱਥੋਂ ਫਿਰ ਇੱਥੋਂ ਜਿਹੜਾ ਹੈਗਾ ਇਸ ਤਰ੍ਹਾਂ ਪੂਰਾ ਵਧੀਆ ਜਿਹੜਾ ਹੈਗਾ ਤੁਹਾਡਾ ਫਿੱਟ ਆਊਗਾ ਇਹ ਕੱਪੜਾ, ਜੇ ਤੁਸੀਂ ਵਧੀਆ ਆਪਦੇ ਠੀਕ ਜੇ ਢਿੱਲੇ ਜੇ ਹੱਥ ਨਾਲ ਹੀ ਲਾਉਂਦੇ ਜਾਵੋਗੇ। ਜੇ ਆਪਾਂ ਇਹਨੂੰ ਖਿੱਚੀ ਜਾਵਾਂਗੇ ਫਿਰ ਵਲ ਪੈ ਜਾਂਦਾ। ਦੇਖੋ ਹੁਣ ਆਪਾਂ ਇੱਥੇ ਆ ਗਏ। ਹੁਣ ਆਪਾਂ ਇੱਥੋਂ ਕੀ ਕਰਨਾ, ਇੱਕ ਇੱਕ ਸਿਉਣ ਹੋਰ ਲਾਉਣੀ ਹੈ। ਦੇਖੋ ਪੈਰ ਪੈਰ ਦੀ ਇਸ ਤਰ੍ਹਾਂ ਹੀ ਗੋਲ ਆਪਾਂ ਫੇਰ ਇਹਨੂੰ ਮੋੜ ਲਾਂਗੇ। ਆ ਦੇਖੋ ਨਾਲ ਨਾਲ ਫਿਰ ਇਹ ਸਿਲਾਈ ਜਿਹੜੀ ਸੌਖੀ ਲੱਗ ਜਾਂਦੀ ਹੈ। ਇਹ ਹੁਣ ਆਪਾਂ ਪੈਰ ਪੈਰ ਦੀ ਸਿਲਾਈ ਸਾਰੇ ਚਾਰ ਚੁਫੇਰੇ ਲਾ ਦਾਂਗੇ। ਆ ਦੇਖੋ ਉਰੇ ਆਪਾਂ ਆ ਗਏ। ਹੁਣ ਇੱਥੋਂ ਕੀ ਕਰਨਾ, ਇੱਥੋਂ ਤੁਸੀਂ ਬੰਦ ਲਾਉਣਾ ਸਿਲਾਈ ਦਾ। ਦੇਖੋ ਇਸ ਤਰ੍ਹਾਂ ਐ ਮਸ਼ੀਨ ਮੋੜ ਮੋੜ ਕੇ ਆਪਾਂ ਇਹਦੇ ਬੰਦ ਜੇ ਲਾ ਦਾਂਗੇ ਤਾਂ ਕਿ ਇੱਥੋਂ ਉਧੜੇ ਨਾ। ਵੈਸੇ ਉਧੜਦਾ ਤਾਂ ਹੈ ਨਹੀਂ ਕਿਉਂਕਿ ਬਹੁਤ ਜਿਹੜਾ ਮਜ਼ਬੂਤ ਕੰਮ ਹੋ ਗਿਆ। ਚਲੋ ਫੇਰ ਵੀ ਆਪਾਂ ਇੱਥੋਂ ਜਿਹੜਾ ਹੈਗਾ ਮੂਹਰੀ ਤੋਂ ਥੋੜ੍ਹਾ ਜਿਹਾ ਵਧੀਆ ਸਿਲਾਈਆਂ ਲਾ ਦਾਂਗੇ। ਆ ਦੇਖੋ ਇਹ ਆਪਣੀ ਲੱਗ ਗਈ ਸਿਲਾਈ। ਹੁਣ ਆਪਾਂ ਇਹਨੂੰ ਇੱਥੋਂ ਇੱਧਰ ਘੁਮਾ ਲਾਂਗੇ, ਇੱਧਰਲੇ ਪਾਸੇ ਘੁਮਾ ਲਾਂਗੇ ਚੱਕ ਕੇ ਮਸ਼ੀਨ। ਇੱਥੋਂ ਆਪਾਂ ਇੱਕ ਵਾਰੀ ਇਹਨੂੰ ਧਾਗਾ ਕੱਟ ਦਿੰਨੇ ਆ। ਆਹ ਦੇਖੋ ਜਿਹੜਾ ਹੁਣ ਆਪਾਂ ਨੇ ਇਹ ਮਿਲਾਉਣਾ, ਇਹ ਇੱਥੇ ਅੱਧ ਤੇ ਮਿਲਿਆ ਹੋਇਆ ਹੈ। ਆਹ ਦੇਖੋ ਤੁਸੀਂ ਇਹ ਉੱਧਰਲੇ ਪਾਸੇ ਦੀ ਵੀ ਲਾ ਸਕਦੇ ਹੋ ਸਿਲਾਈ, ਮੈਂ ਜਿਹੜੀ ਹੈਗੀ ਇਸ ਤਰ੍ਹਾਂ ਹੀ ਲਾਉਂਗੀ।
ਇੱਥੋਂ ਜਿਹੜਾ ਹੈਗਾ ਦੇਖੋ ਮੈਨੂੰ ਜਮਾ ਦਿਖ ਰਿਹਾ ਨੀਚੇ ਜਿਹੜਾ ਨਿਸ਼ਾਨ ਲੱਗਿਆ ਹੋਇਆ, ਜਿਹੜਾ ਕੱਪੜਾ ਮੋੜਿਆ ਹੋਇਆ, ਦੇਖੋ ਵਿੱਚੋਂ ਤੱਕ ਜਿਹੜਾ ਹੈਗਾ ਮੋੜਿਆ ਮੜਾਇਆ, ਉੱਪਰ ਦੀ ਆਪਾਂ ਨੇ ਇੱਕ ਇੱਕ ਸਿਲਾਈ ਹੀ ਲਾਉਣੀ ਹੈ। ਆਹ ਦੇਖੋ ਇੱਥੋਂ ਦੀ ਜਿਹੜਾ ਹੈਗਾ ਦੇਖੋ ਆਹ ਕਰੀਜ ਮੈਨੂੰ ਆਹ ਕੱਪੜਾ ਨੀਚੇ ਵਾਲਾ ਕੱਪੜਾ ਦਿਖ ਰਿਹਾ, ਕਿਉਂਕਿ ਕਸਹਿਰੇ ਵਾਲਾ ਕੱਪੜਾ ਜਿਹੜਾ ਹੈਗਾ ਆਪਣਾ ਪਤਲਾ ਹੀ ਹੁੰਦਾ। ਆਪਾਂ ਇੱਕ ਇੱਕ ਸਿਲਾਈ ਇੱਥੇ ਲਾ ਦਾਂਗੇ। ਤੁਸੀਂ ਜਿਹੜੇ ਆ ਮੂਹਰੀ ਦੀ ਆਪਾਂ ਨੇ ਦੋ ਦੋ ਸਿਲਾਈਆਂ ਲਾਈਆਂ ਨੇ ਤੇ ਤੁਸੀਂ ਤਿੰਨ ਵੀ ਲਾ ਸਕਦੇ ਹੋ, ਤਿੰਨ ਵੀ ਲਾ ਸਕਦੇ ਹੋ। ਬਸ ਆਪਾਂ ਇੱਕ ਇੱਕ ਸਿਲਾਈ ਉਰੇ ਲਾਵਾਂਗੇ। ਆਹ ਦੇਖੋ ਨਾਲ ਨਾਲ ਸਾਰੇ ਗੋਲ ਗੋਲ ਇਹ ਸਿਲਾਈ ਵੀ ਘੁਮਾ ਲਾਂਗੇ। ਆਹ ਦੇਖੋ ਇਸ ਤਰ੍ਹਾਂ ਆਪਾਂ ਉੱਥੇ ਹੀ ਆ ਗਏ ਜਿੱਥੋਂ ਆਪਾਂ ਨੇ ਜਿਹੜੀ ਹੈਗੀ ਸਿਲਾਈ ਸ਼ੁਰੂ ਕਰੀ ਤੀ। ਆਹ ਦੇਖੋ ਆਪਣੀ ਸਿਲਾਈ ਐਨ ਵਧੀਆ ਜਿਹੜੀ ਹੈਗੀ ਮੂਹਰੀ ਮੁੜ ਗਈ। ਇੱਥੋਂ ਵੀ ਆਪਾਂ ਜਿਹੜੀ ਹੈਗੀ ਬੰਦ ਕਰ ਦਾਂਗੇ ਸਿਲਾਈ। ਆਹ ਦੇਖੋ ਜੀ ਆਪਣਾ ਕਸਹਿਰਾ ਜਿਹੜਾ ਹੈਗਾ ਬਣ ਕੇ ਤਿਆਰ ਹੋ ਗਿਆ। ਦੇਖੋ ਇਸ ਤਰ੍ਹਾਂ ਦੇਖੋ ਕਿੰਨੀ ਵਧੀਆ ਜਿਹੜੀ ਹੈਗੀ ਮੂਹਰੀ ਵੀ ਬਹੁਤ ਵਧੀਆ ਬਣੀ ਹੈ, ਫਿਨਿਸ਼ਿੰਗ ਦੇ ਨਾਲ ਜਿਹੜੀ ਹੈਗੀ ਆਪਣੀ ਪੱਟੀ ਲੱਗੀ ਹੈ। ਦੇਖੋ ਇੱਧਰ ਨੇਫਾ ਹੋ ਗਿਆ, ਇਹ ਸਾਰਾ ਬਣ ਕੇ ਦੇਖੋ ਮੈਂ ਤੁਹਾਨੂੰ ਦਿਖਾਈ ਦਿੰਨੀ ਆ। ਆਹ ਦੇਖੋ ਬਿਲਕੁਲ ਜਿਹੜਾ ਹੈਗਾ ਪੂਰਾ ਆਇਆ, ਆਪਾਂ ਨੇ ਚੌਂਤੀ ਸਾਢੇ ਚੌਂਤੀ ਪੈਂਤੀ ਇੰਚ ਦਾ ਕਿਹਾ ਸੀਗਾ, ਦੇਖੋ ਉਨਾ ਕੁ ਬਣ ਗਿਆ। ਮੂਹਰੀ ਵੀ ਵਧੀਆ ਤਿਆਰ ਹੋ ਗਈ। ਹੁਣ ਨਾਲ ਦੇ ਕੱਪੜੇ ਦਾ ਹੀ ਜਿਹੜਾ ਹੈਗਾ ਆਪਾਂ ਨਾਲਾ ਬਣਾ ਕੇ ਪਾ ਦਾਂਗੇ। ਜੇ ਨਾਲਾ ਤੁਸੀਂ ਬਣਾਉਣਾ ਦੇਖੋ ਤਿੰਨ ਕੁ ਇੰਚ ਦੀ ਚੌੜੀ ਜਿਹੜੀ ਹੈਗੀ ਇਸ ਤਰ੍ਹਾਂ ਕੱਟ ਕੇ ਤੁਸੀਂ ਆਹ ਦੇਖੋ ਤਿੰਨ ਤਿੰਨ ਇੰਚ ਦੀ ਚੌੜੀ ਕੱਟ ਕੇ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਇਸ ਤਰ੍ਹਾਂ ਕਰਕੇ ਨਾਲਾ ਬਣਾ ਕੇ ਵੀ ਪਾ ਸਕਦੇ ਹੋ ਨਾਲ ਦਾ ਹੀ, ਕਿਉਂਕਿ ਹੁਣ ਨਾਲਾ ਮੈਂ ਬਾਅਦ ਚੋਂ ਪਾ ਲੈਂਦੀ ਹਾਂ, ਵੀਡੀਓ ਫਿਰ ਆਪਣੀ ਜਿਹੜੀ ਹੈਗੀ ਜ਼ਿਆਦਾ ਲੰਬੀ ਹੋ ਜਾਊਗੀ। ਦੇਖੋ ਹੁਣ ਆਪਣਾ ਕਸਹਿਰਾ ਜਿਹੜਾ ਹੈਗਾ ਬਣ ਕੇ ਤਿਆਰ ਹੋ ਗਿਆ, ਨਾਲਾ ਆਪਾਂ ਪਾ ਦਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਤੁਸੀਂ ਕਿਵੇਂ ਦੀਆਂ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਆਪਾਂ ਉਵੇਂ ਦੀਆਂ ਇੱਕ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਹੁੰਦੇ ਹਾਂ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ ਜੈ ਕਿਸਾਨ, ਸਦਾ ਖੁਸ਼ ਰਹੋ ਜੀ।